ਕਿਹਦਾ ਬਾਪੂ ਆ ਤੇ ਕਿਹਦਾ ਭਰਾ ਵਾ ਤੇ ਕਿਹਦਾ ਪੁੱਤ ਆ, ਇਹ ਸਾਨੂੰ ਵੀ ਨਹੀਂ ਪਤਾ ਲੱਗ ਸਕਿਆ ਹਜੇ ਤੱਕ। ਕਿਤੇ ਤਾਂ ਇਹਨੂੰ ਬੈੱਡ ਤੇ ਪਾ ਲਿਆ ਜਾਂਦਾ, ਕਿਤੇ ਇਹਨੂੰ ਬਾਹਰ ਕੱਢ ਦਿੱਤਾ ਜਾਂਦਾ, ਕਿਤੇ ਥੱਲੇ ਲਿਟੀ ਜਾਂਦਾ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਧੱਕੇ ਖਾਂਦੇ ਆ। ਉਹ ਬੰਦਾ ਸਭ ਤੋਂ ਵੱਧ ਲੋੜਵੰਦ ਸੀ, ਪਰ ਤੁਸੀਂ ਕਰੀਬ ਡੇਢ ਮਹੀਨਾ ਉਹਦੀ ਹਸਪੀਟਲ ਦੇ ਵਿੱਚ ਦੁਰਦਸ਼ਾ ਕੀਤੀ ਹੈ। ਇੱਥੇ ਤਾਂ ਮਾੜੀ ਮੋਟੀ ਸ਼ਰਮ ਕਰੋ, ਇੱਥੇ ਵੀ ਜੇ ਇਨਸਾਨ ਦੀ ਇਦਾਂ ਹੀ ਦੁਰਦਸ਼ਾ ਹੋਣੀ ਆ।
ਆ ਬਾਬਾ ਫਰੀਦਕੋਟ ਹਸਪਤਾਲ ਚ ਜੀ, ਅਸੀਂ ਮੈਡੀਕਲ ਚ ਜੀ, ਸਰਕਾਰੀ ਹਸਪਤਾਲ ਆ ਤੇ ਆ ਮਰੀਜ਼ ਆ। ਬਾਬਾ ਜੀ, ਕੀ ਨਾਮ ਆ ਆਪਣਾ? ਬਾਬਾ ਜੀ, ਨਾਮ ਕੀ ਆ? ਇਹ ਕੁਝ ਨਹੀਂ, ਬਾ ਇਦਾਂ ਹੀ ਕਰੀ ਜਾਂਦੇ ਹੋ। ਤੇ ਇਹਨਾਂ ਦੇ ਬਾਬਾ ਜੀ ਇੱਕ ਨਾ ਆਹ ਲੱਤ ਟੁੱਟੀ ਆ, ਲੱਤ ਦੇਖੋ, ਗੋਡਾ ਜਮਾ ਸਿੱਧਾ ਤੇ ਪੈਰ ਇੱਥੋਂ ਦੀ ਪੀੜ ਹੋਣ ਦੇ। ਇਹਨਾਂ ਦਾ ਨਾ ਬਾਬਾ ਜੀ ਕੋਈ ਅੱਗੇ ਆ ਤੇ ਨਾ ਪਿੱਛੇ ਆ। ਇਹਨਾਂ ਦੀ ਸੇਵਾ ਕੀਤੀ ਜਾਵੇ ਤੇ ਇਹਨਾਂ ਨੂੰ ਹਨਾ ਉਰੋਂ ਲਿਆ ਜਾਵੇ। ਇਹ ਡਾਕਟਰ ਵੀ ਨਹੀਂ ਉਰੇ ਹੱਥ ਲਾਣ ਦੇ।
ਅੰਕਲ, ਸਤਿ ਸ੍ਰੀ ਅਕਾਲ। ਅੰਕਲ ਜੀ। ਆ ਗਏ ਭਾਈ। ਅੰਕਲ, ਕਿੱਥੋਂ ਆ ਤੁਸੀਂ? ਹਾਂਜੀ, ਕਿੱਥੋਂ ਆਏ ਤੁਸੀਂ ਅੰਕਲ ਜੀ?
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਬਜ਼ੁਰਗ ਨੂੰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਪਹਿਲਾਂ ਤਾਂ ਬੜੀ ਦੁੱਖ ਦੀ ਗੱਲ ਆ, ਬੜੇ ਸ਼ਰਮ ਦੀ ਗੱਲ ਆ ਵੀ ਐਡੇ ਐਡੇ ਵੱਡੇ ਇੰਸਟੀਚਿਊਟ ਜਿਹੜੇ ਪੰਜਾਬ ਦੇ ਵਿੱਚ ਅੱਵਲ ਦਰਜੇ ਦੇ ਦਿਖਾਏ ਜਾਂਦੇ ਹੋਣ, ਕਾਗਜ਼ਾਂ 'ਚ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਹੋਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਬਣਾਏ ਗਏ ਹੋਣ, ਤੇ ਉੱਥੇ ਵੀ ਮਨੁੱਖਤਾ ਦਾ ਘਾਣ ਹੁੰਦਾ ਹੋਵੇ। ਤੁਸੀਂ ਦੇਖੋ ਕੀ ਹਾਲਤ ਹੈ ਇਸ ਬਜ਼ੁਰਗ ਦੀ। ਇਹਦਾ ਸਾਨੂੰ ਨਾਮ ਵੀ ਨਹੀਂ ਪਤਾ ਲੱਗ ਸਕਿਆ ਵਿਚਾਰੇ ਦਾ, ਕੁਝ ਬੋਲਦਾ ਹੀ ਨਹੀਂ। ਲੱਤ ਟੁੱਟੀ ਹੋਈ ਆ, ਲੱਤ ਟੁੱਟ ਕੇ ਐਦਾਂ ਲਟਕ ਰਹੀ ਆ ਤੇ ਕਰੀਬ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਡੇਢ ਮਹੀਨੇ ਦੇ ਨੇੜੇ ਹੀ ਹੋ ਚੱਲਿਆ। ਇਹ ਬਜ਼ੁਰਗ ਨੂੰ ਫਰੀਦਕੋਟ ਮੈਡੀਕਲ ਕਾਲਜ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਧੱਕੇ ਖਾਂਦੇ ਆ। ਕਿਤੇ ਤਾਂ ਇਹਨੂੰ ਬੈੱਡ ਤੇ ਪਾ ਲਿਆ ਜਾਂਦਾ, ਕਿਤੇ ਇਹਨੂੰ ਬਾਹਰ ਕੱਢ ਦਿੱਤਾ ਜਾਂਦਾ, ਕਿਤੇ ਥੱਲੇ ਲਿਟੀ ਜਾਂਦਾ। ਤੇ ਸਾਨੂੰ ਸਭ ਤੋਂ ਪਹਿਲਾਂ ਵੀਡੀਓ ਜਿਹੜੀ ਆਈ ਸੀਗੀ 23/2/2025 ਨੂੰ ਆਈ ਸੀ। ਤੇ ਇਹ ਵੀਡੀਓ ਸਾਨੂੰ ਜਦੋਂ ਭੇਜਿਆ ਲਖਵੀਰ ਸਿੰਘ ਬਾਈ ਨੇ, ਤੇ ਸਾਨੂੰ ਲੱਗਿਆ ਵੀ ਚਲੋ ਬਾਪੂ ਹਸਪਤਾਲ ਦੇ ਵਿੱਚ ਆ, ਵੀ ਟ੍ਰੀਟਮੈਂਟ ਹੋ ਜਾਊਗਾ। ਤੁਸੀਂ ਦੇਖੋ ਵੀਡੀਓ 'ਚ ਇਹਨੇ ਨੀਲੀ ਯੂਨੀਫਾਰਮ ਪਾਈ ਸੀ, ਹਸਪੀਟਲ 'ਚ ਐਡਮਿਟ ਸੀ ਬਾਪੂ। ਫਿਰ ਉਸ ਤੋਂ ਬਾਅਦ ਸਾਨੂੰ ਦੁਬਾਰਾ ਵੀਡੀਓ ਆਉਂਦੀ ਹੈ ਜੀ, ਗੁਰਪ੍ਰੀਤ ਸਿੰਘ ਦਿਓਲ ਵੀਰ ਭੇਜਦਾ ਵੀਡੀਓ ਸਾਨੂੰ। ਤੇ ਇਸ ਵੀਡੀਓ ਦੇ ਵਿੱਚ 1 ਮਾਰਚ ਨੂੰ ਜਿਹੜੀ ਇਹ ਵੀਡੀਓ ਭੇਜੀ ਗਈ ਕਰੀਬ 7-8 ਦਿਨਾਂ ਬਾਅਦ, ਤੇ ਉਹਦੇ ਵਿੱਚ ਹਾਲਾਤ ਉਸ ਤੋਂ ਵੀ ਬਦਤਰ ਹੋ ਗਏ ਬਾਪੂ। ਅਸੀਂ ਫਿਰ ਸੋਚਿਆ ਵੀ ਚਲੋ ਬਾਪੂ ਬਾਹਰ ਆ ਗਿਆ ਹੋਊ, ਬੰਦੇ ਨੂੰ ਭੇਜਿਆ ਸਾਡੀ ਟੀਮ ਦਾ ਮੈਂਬਰ ਉੱਥੋਂ ਦੇਖਣ ਗਿਆ ਤੇ ਉਹ ਕਹਿੰਦਾ ਵੀ ਨਹੀਂ, ਉਹਨਾਂ ਨੇ ਹੁਣ ਚੱਕ ਕੇ ਅੰਦਰ ਕਰ ਲਿਆ ਬਾਪੂ। ਫਿਰ ਉਸ ਤੋਂ ਬਾਅਦ ਸਾਨੂੰ ਦੁਬਾਰਾ ਵੀਡੀਓ ਭੇਜੀ ਜਾਂਦੀ ਹੈ ਜੀ, ਇੱਕ ਭੈਣ ਆ ਪਰਮਿੰਦਰ ਕੌਰ ਵੱਲੋਂ, ਤੇ ਉਹਨੇ ਭੈਣ ਨੇ ਵੀਡੀਓ ਭੇਜੀ, ਉਹਦੇ 'ਚ ਬਾਪੂ ਜੀ ਦਾ ਇਹੀ ਹਾਲ ਸੀਗਾ, ਜਿਹੜੀ ਹਾਲਤ ਦੇ ਵਿੱਚ ਫਿਰ ਬਾਪੂ ਜੀ ਨੂੰ ਲੈ ਕੇ ਆਏ ਆ। ਫਿਰ ਲਵਲੀ ਵੀਰਾ ਖਾਲਸਾ ਸਾਨੂੰ ਵੀਡੀਓ ਭੇਜੀ, ਤਾਂ ਫਿਰ ਸਾਨੂੰ ਲੱਗਿਆ ਵੀ ਹਸਪੀਟਲ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਬਜ਼ੁਰਗ ਨਰਕ ਕੱਟੀ ਜਾਂਦਾ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਲੱਤ ਉਹਦੀ ਲਟਕ ਰਹੀ ਆ, ਕੱਪੜੇ ਉਹਦੇ ਤਨ ਤੇ ਗੰਦੇ, ਕੀ ਹਾਲਾਤ ਬਣੇ ਹੋਏ ਆ। ਤਾਂ ਫਿਰ ਸਾਡੀ ਟੀਮ ਦੇ ਮੈਂਬਰ ਉੱਥੇ ਪਹੁੰਚਦੇ ਆ, ਗੱਲ ਕਰਦੇ ਆ, ਤੇ ਜਿੱਥੇ ਫਿਰ ਹਸਪੀਟਲ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਮਨੁੱਖਤਾ ਦੀ ਸੇਵਾ ਟੀਮ ਲੈਣ ਆਈ ਆ, ਉਹਨਾਂ ਨੇ ਫਟਾਫਟ ਸਾਡੇ ਬੰਦਿਆਂ ਨੂੰ ਇੱਧਰ ਉੱਧਰ ਉਲਝਾ ਕੇ ਕਾਗਜ਼ਾਂ 'ਚ ਇਹਦੀ ਸਪੰਜਿੰਗ ਕਰਕੇ ਇਹਦੇ ਕੱਪੜੇ ਬਦਲਾ ਤੇ, ਲੈਟਰਿਨ ਬਾਥਰੂਮ ਜਿਹੜਾ ਸੀਗਾ ਲਿਬੜਿਆ ਹੋਇਆ ਸੀ, ਵਿੱਚ ਹੀ ਹੋਇਆ ਸੀ, ਉਹ ਥੋੜਾ ਸਾਫ਼ ਕਰ। ਪਰ ਜਿਹੜੀ ਲੱਤ ਲਟਕ ਰਹੀ ਆ ਉਹਦੀ ਟੁੱਟੀ ਹੋਈ, ਉਹ ਉਵੇਂ ਹੀ ਲਟਕ ਰਹੀ ਅੱਜ ਵੀ। ਉਹਦੇ ਤਨ ਦੇ ਉੱਤੇ ਕੱਪੜਾ ਜ਼ਰੂਰ ਨੀਲੇ ਰੰਗ ਦੀ ਸਕੂਲ ਉਹਨਾਂ ਨੇ ਵਰਦੀ ਪਾਤੀ ਜਿਹੜੀ ਹਸਪਤਾਲ ਵਾਲੀ ਹੁੰਦੀ ਆ, ਪਰ ਬਾਪੂ ਦੇ ਸਰੀਰ ਤੇ ਮੈਲ ਉਵੇਂ ਚੁੰਬੜੀ ਪਈ ਆ ਜਿਵੇਂ ਮਹੀਨੇ ਬੱਧੀ ਨਹਾਤਾ ਨਹੀਂ ਹੁੰਦਾ। ਬੋਲ ਨਹੀਂ ਸਕਦਾ ਬਾਪੂ, ਕੁਝ ਦੱਸ ਨਹੀਂ ਸਕਦਾ ਕੌਣ ਆ, ਕਿਹੜੇ ਗਰਾਂ ਦਾ, ਕਿਹਦਾ ਬਾਪੂ ਆ ਤੇ ਕਿਹਦਾ ਭਰਾ ਵਾ ਤੇ ਕਿਹਦਾ ਪੁੱਤ ਆ, ਇਹ ਸਾਨੂੰ ਵੀ ਨਹੀਂ ਪਤਾ ਲੱਗ ਸਕਿਆ ਹਜੇ ਤੱਕ। ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਬਾਪੂ ਦਾ ਘਰ-ਬਾਰ ਲੱਭ ਜੇ, ਬਾਪੂ ਨੂੰ ਕੋਈ ਪਹਿਚਾਣ ਲਵੇ। ਜੇ ਕੋਈ ਪਹਿਚਾਣਦਾ, ਸਾਡੇ ਨੰਬਰ ਸਕਰੀਨ ਤੇ ਦਿੱਤੇ, ਸਾਡੇ ਨਾਲ ਸੰਪਰਕ ਕਰਿਓ। ਤੇ ਦੂਸਰੀ ਬੇਨਤੀ, ਇਸ ਵੀਡੀਓ ਨੂੰ ਉਸ ਸੋਚ ਨਾਲ ਵੀ ਸ਼ੇਅਰ ਕਰਿਓ ਵੀ ਸਰਕਾਰਾਂ ਨੂੰ ਸਮਝ ਆਵੇ, ਸਿਸਟਮ ਨੂੰ ਚਲਾਉਣ ਵਾਲੇ ਲੋਕਾਂ ਨੂੰ ਸ਼ਰਮ ਆਵੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਂ ਤੇ ਬਣਿਆ ਹੋਇਆ ਹਸਪੀਟਲ ਆ ਭਾਈ, ਇੱਥੇ ਤਾਂ ਮਾੜੀ ਮੋਟੀ ਸ਼ਰਮ ਕਰੋ। ਇੱਥੇ ਵੀ ਜੇ ਇਨਸਾਨ ਦੀ ਇਦਾਂ ਹੀ ਦੁਰਦਸ਼ਾ ਹੋਣੀ ਆ, ਸਭ ਤੋਂ ਵੱਧ ਲੋੜਵੰਦ ਕਿਹੜਾ ਮੈਂਬਰ ਹੁੰਦਾ? ਜਿਹਦੇ ਘਰ ਦੇ ਨਾਲ ਆਉਣ, ਜਿਹਦੇ ਪੈਸੇ ਖਰਚਣ ਵਾਲੇ ਨਾਲ ਆਉਣ। ਉਹਨੂੰ ਤਾਂ ਜੇ ਤੁਸੀਂ ਨਹੀਂ ਵੀ ਸਾਂਭੋਗੇ, ਕਿਤੇ ਹੋਰ ਲੈ ਜਾਣਗੇ ਉਹ। ਜਿਹੜੇ ਬੰਦੇ ਦੇ ਨਾਲ ਕੋਈ ਆਪਣਾ ਵੀ ਨਹੀਂ ਆਇਆ, ਜਿਹਦੀ ਜੇਬ 'ਚ 1 ਰੁਪਈਆ ਵੀ ਹੈ ਨਹੀਂ, ਲੱਤ ਟੁੱਟੀ ਆ, ਲਟਕ ਰਹੀ ਆ, ਉਹ ਬੰਦਾ ਸਭ ਤੋਂ ਵੱਧ ਲੋੜਵੰਦ ਸੀ। ਪਰ ਤੁਸੀਂ ਕਰੀਬ ਡੇਢ ਮਹੀਨਾ ਉਹਦੀ ਹਸਪੀਟਲ ਦੇ ਵਿੱਚ ਦੁਰਦਸ਼ਾ ਕੀਤੀ। ਇਹ ਕਿੱਡੀ ਕੁ ਵੱਡੀ ਗੱਲ ਸੀ ਜੇ ਪਲਾਸਟਰ ਹੀ ਕਰ ਦਿੰਦੇ ਲੱਤ ਨੂੰ ਘੱਟੋ ਘੱਟ। ਆ ਜਿਹੜੀ ਅੰਦਰ ਉਹਦੇ ਡੈਮੇਜ ਹੋ ਗਈਆਂ, ਨਸਾਂ ਕੱਟੀਆਂ ਗਈਆਂ, ਇੰਨਾ ਲਟਕ ਕੇ ਲੱਤ ਨੇ ਸਾਰਾ ਅੰਦਰੋਂ ਨੁਕਸਾਨ ਕਰ ਲਿਆ ਬਾਪੂ ਨੇ ਆਪਦਾ ਵਿਚਾਰੇ ਦਾ, ਕਿਉਂਕਿ ਉਹਨੂੰ ਤਾਂ ਸੋਝੀ ਹੋਈ ਨਹੀਂ ਵਿਚਾਰੇ ਨੂੰ। ਪਰ ਉਹਨਾਂ ਡਾਕਟਰਾਂ ਨੂੰ, ਉਹ ਸਟਾਫ ਨੂੰ, ਉਸ ਹਸਪੀਟਲ ਦੇ ਜਿਹੜੇ ਚਲਾਉਣ ਵਾਲੇ ਨੇ ਵੱਡੇ ਅਫਸਰ, ਉਹਨਾਂ ਨੂੰ ਤਾਂ ਸੋਝੀ ਸੀਗੀ। ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰ ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਰਜਿੰਦਰਾ ਹਸਪੀਟਲ ਹੋ ਗਿਆ ਪਟਿਆਲਾ, ਫਰੀਦਕੋਟ ਮੈਡੀਕਲ ਕਾਲਜ ਹੋ ਗਿਆ, ਪੀਜੀਆਈ ਹੋ ਗਿਆ ਚੰਡੀਗੜ੍ਹ, ਇਹਨਾਂ ਵੱਡੇ ਹਸਪਤਾਲਾਂ ਦੇ ਵਿੱਚ ਹਰ ਰੋਜ਼ ਬਹੁਤ ਸਾਰੇ ਲੋਕਾਂ ਦੀ ਆਹੀ ਦੁਰਦਸ਼ਾ ਹੁੰਦੀ ਹੈ।
ਤੇ ਇਹਨਾਂ ਲਵਾਰਸ ਵਰਗੇ ਲੋਕ ਜਿਨ੍ਹਾਂ ਦਾ ਵਿਚਾਰਿਆਂ ਦਾ ਇਹ ਵੀ ਨਹੀਂ ਪਤਾ ਉਹ ਕੌਣ ਆ, ਤੇ ਉਹ ਬੋਲ ਕੇ ਵੀ ਨਹੀਂ ਦੱਸ ਸਕਦੇ ਅਸੀਂ ਕੌਣ ਆ, ਉਹਨਾਂ ਦੀ ਤਾਂ ਪੁੱਛ ਪ੍ਰਤੀਤ ਹੋਵੇ ਜ਼ਰੂਰ। ਇੰਨੀ ਕੁ ਸਾਡੀ ਬੇਨਤੀ ਆ। ਸੱਚੇ ਪਾਤਸ਼ਾਹ ਬਾਪੂ ਜੀ ਨੂੰ ਤੰਦਰੁਸਤੀ ਬਖਸ਼ਣ, ਅਰਦਾਸ ਕਰਿਓ ਸਾਰੇ। ਤੇ ਬੇਨਤੀ ਫੇਰ ਉਹੀ ਆ ਵੀ ਬਾਪੂ ਦਾ ਘਰ ਲੱਭ ਜਾਵੇ, ਸ਼ੇਅਰ ਕਰਿਓ। ਧੰਨਵਾਦ ਆ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਸ ਬਾਪੂ ਜੀ ਦੀ ਵੀਡੀਓ ਭੇਜੀ ਸਾਨੂੰ। ਗਗਨਦੀਪ ਸਿੰਘ ਵੀਰ ਆ, ਅਮਰਜੀਤ ਸਿੰਘ ਆ ਵੀਰ, ਹਰਜੀਤ ਸਿੰਘ ਆ, ਇਹ ਜਿਹੜੇ ਵੀਰ ਸਾਡੇ ਕੋਲੇ ਬਾਪੂ ਜੀ ਨੂੰ ਇੱਥੇ ਲੈ ਕੇ ਆਏ ਨੇ, ਛੱਡ ਕੇ ਗਏ ਨੇ, ਉਹਨਾਂ ਦਾ, ਸਾਡੇ ਟੀਮ ਮੈਂਬਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉੱਥੇ ਹਸਪੀਟਲ ਸਟਾਫ ਨਾਲ ਕਿਵੇਂ ਨਾ ਕਿਵੇਂ ਸੰਘਰਸ਼ ਕਰਕੇ ਇਸ ਬਾਪੂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਪਹੁੰਚਾਇਆ। waheguru ਜੀ ਕਾ ਖਾਲਸਾ, waheguru ਜੀ।
ਇਹ ਅਸੀਂ ਜੀ ਉੱਥੋਂ ਫਰੀਦਕੋਟ ਮੈਡੀਕਲ ਤੋਂ ਲੈ ਕੇ ਆਏ ਇਹਨਾਂ ਨੂੰ।
ਹਾਂਜੀ।
ਹਾਂਜੀ, ਉੱਥੇ ਪਏ ਸੀ, ਇਹਨਾਂ ਨੂੰ 17 ਦਿਨ ਹੋ ਗਏ ਜੀ।
ਹਾਂਜੀ।
ਹਾਂਜੀ, ਹਾਲਤ ਤਾਂ ਜੀ ਇਹ ਬਹੁਤ ਬੁਰਾ ਹਾਲ ਸੀਗਾ ਉੱਥੇ ਜੀ। ਇਹਨਾਂ ਨੂੰ ਨਵਾ ਨਵੂ ਕੇ ਲਿਆਏ, ਇਹਨਾਂ ਦਾ ਸਾਰਾ ਸਫਾਈ ਸਫੂਈ ਕਰਕੇ ਲੈ ਕੇ ਆਏ ਜੀ।
ਹਸਪੀਟਲ ਦੇ ਅੰਦਰ ਸੀ ਜਾਂ ਬਾਹਰ ਪਏ ਸੀਗੇ?
ਅੰਦਰ ਹੀ ਪਏ ਸੀਗੇ।
ਅੰਦਰ ਹੀ ਪਏ ਸੀ। ਉੱਥੇ ਕੋਈ ਸੀਗਾ ਇਹਦਾ ਆਪਦਾ ਰਿਸ਼ਤੇਦਾਰ ਕੋਈ?
ਨਹੀਂ, ਕੋਈ ਨਹੀਂ। ਇਹਨਾਂ ਨੂੰ ਜਿਹੜਾ ਛੱਡ ਕੇ ਗਿਆ ਉਹ ਵੀ ਇੱਕ ਵਾਰੀ ਬਸ ਉਹ ਵੀ ਅਣਕਰੋਂ ਹੀ ਲੈ ਕੇ ਲੈ ਗਿਆ।